ਲੁਧਿਆਣਾ ਦੇ ਆਰਟੀਓ ਦਫਤਰ ਦੇ ਬਾਹਰ ਲੋਕਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਦਰਅਸਲ ਕਈ ਘੰਟੇ ਆਪਣੀ ਸੀਟ ਤੇ ਕਰਮਚਾਰੀ ਮੌਜੂਦ ਨਹੀਂ ਸਨ, ਤਾਂ ਆਰਟੀਓ ਦਫਤਰ ਦੇ ਵਿੱਚ ਕੰਮ ਕਰਾਉਣ ਆਏ ਲੋਕ ਕਾਫੀ ਪਰੇਸ਼ਾਨ ਹੋਏ, ਖੱਜਲ ਖੁਆਰ ਹੋਏ, ਜਿਸ ਦੇ ਚੱਲਦਿਆਂ ਅੱਕੇ ਲੋਕਾਂ ਦੇ ਵੱਲੋਂ ਹੁਣ ਵੇਖੋ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ। ਲੁਧਿਆਣਾ ਦੇ ਆਰਟੀਓ ਦਫਤਰ ਦੀਆਂ ਤਸਵੀਰਾਂ, ਜਿੱਥੇ ਲੋਕਾਂ ਦੇ ਵੱਲੋਂ ਪ੍ਰਦਰਸ਼ਨ ਕਰਦਿਆਂ ਹੋਇਆਂ ਧਰਨਾ ਲਗਾ ਦਿੱਤਾ ਗਿਆ ਤੇ ਕਾਫੀ ਜ਼ਿਆਦਾ ਹੰਗਾਮਾ ਕੀਤਾ ਗਿਆ। ਤਾਂ ਲੋਕਾਂ ਦਾ ਇਹ ਇਲਜ਼ਾਮ ਹੈ ਕਿ ਕਈ ਘੰਟੇ ਤੱਕ ਜਿਹੜੇ ਕਰਮਚਾਰੀ ਨੇ ਆਪਣੀ ਸੀਟਾਂ ਤੇ ਹੀ ਮੌਜੂਦ ਨਹੀਂ ਹੁੰਦੇ, ਜਿਸ ਦੇ ਚੱਲਦਿਆਂ ਇੱਥੇ ਆਉਣ ਵਾਲੇ ਲੋਕਾਂ ਦਾ ਸਮਾਂ ਤੇ ਪੈਸਾ ਦੋਵੇਂ ਬਰਬਾਦ ਹੁੰਦੇ ਨੇ, ਜਿਸ ਦੇ ਚੱਲਦਿਆਂ ਲੋਕਾਂ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਸੜਕ ਜਾਮ ਕਰ ਦਿੱਤੀ ਗਈ ਤੇ ਧਰਨਾ ਲਗਾ ਦਿੱਤਾ ਗਿਆ।
ਠੀਕ ਹੈ ਜੀ। ਮੈਂ ਦਿੱਕਤ ਬਸ ਆਹੀ ਟਰਾਈ ਦੇ ਲੈਣੀ ਆ ਮੁੰਡੇ ਨੇ ਮੇਰੇ ਨੇ।
ਕੀ ਦਿੱਕਤ ਕੀ ਆ ਰਹੀ ਵੀਰੇ ਜੀ ਇੱਥੇ?
ਮੈਂ 9 ਵਜੇ ਦਾ ਉਰੇ ਆਇਆ ਬੈਠਾ ਜੀ, ਹਾਲੇ ਤੱਕ ਕੋਈ ਮੇਰਾ ਪਿੰਡ ਨੀਲੋਂ ਆ ਜੀ, ਨੀਲੋਂ ਖੁਰਦ।
ਕਿਹੜੇ ਪਿੰਡੋਂ ਆਏ ਹੋ? ਨੀਲੋ ਪਿੰਡੋਂ ਆਏ ਹੋ।
ਹਾਂ ਜੀ,
ਅੱਛਾ, ਤੇ ਸਵੇਰ ਦੇ ਬੈਠੇ ਇੱਥੇ?
ਆ ਸਵੇਰ ਦੇ ਬੈਠੇ ਆ ਜੀ।
ਤੇ ਕੋਈ ਵੀ ਹਲੇ ਤੱਕ ਅਧਿਕਾਰੀ ਨਹੀਂ ਮਿਲਿਆ ਤੁਹਾਨੂੰ?
ਕੋਈ ਅਧਿਕਾਰੀ ਨਹੀਂ ਆਇਆ ਜੀ।
ਕਿਹਦੀ ਨਲਾਇਕੀ ਮੰਨਦੇ ਹੋ?
ਹੈ ਜੀ, ਨਲਾਇਕੀ ਸਟਾਫ ਦੀ ਹੈ ਜੀ,
ਨਲਾਇਕੀ ਕਿਹਦੀ ਮੰਨਦੇ ਹੋ? ਅੱਛਾ, ਤੇ ਸਟਾਫ ਦੀ ਮੈਂਬਰ ਨੇ ਗੱਲ ਨਹੀਂ ਕੀਤੀ ਹਲੇ?
ਕੋਈ ਗੱਲ ਨਹੀਂ। ਸਾਡੀ ਤਾਂ ਆਨਲਾਈਨ ਫੀਸ ਕੱਟੀ ਆ, ਕੱਲ੍ਹ ਨੂੰ ਫੇਰ ਭਰਾਉਣੀ ਪੈਣੀ ਆ ਸਾਨੂੰ ਫੇਰ ਜੀ ਦੁਬਾਰਾ।
ਦੁਬਾਰਾ ਫੀਸ ਭਰਾਉਣੀ ਪਏਗੀ ਅਗਰ ਅੱਜ ਨਹੀਂ ਟ੍ਰਾਇਲ ਹੁੰਦਾ ਤਾਂ?
ਹਾਂ ਇਹ ਦੁਬਾਰਾ ਦੁਬਾਰਾ, ਹਾਂ ਜੇ ਨਹੀਂ ਟ੍ਰਾਇਲ ਹੋਊਗਾ ਤਾਂ ਦੁਬਾਰਾ ਮਹੀਨੇ ਬਾਅਦ ਫੇਰ ਆਉਣਾ ਪਊਗਾ ਜੀ। ਹਾਂ ਜੀ, ਮੰਗ ਜੀ ਪ੍ਰਸ਼ਾਸਨ ਨੂੰ ਕਹੋ ਤੁਸੀਂ ਵੀ ਇਹਦਾ ਕੋਈ ਹਿੱਲਾ ਹੱਲ ਕਰੇ ਸਾਡਾ।
ਕੀ ਮੰਗ ਕਰਦੇ ਹੋ?
ਨਕੇਲ ਪਾਈ ਜਾਵੇ ਬੰਦਿਆਂ ਦੇ।
ਹਾਂ।
ਲਖਵਿੰਦਰ ਸਿੰਘ ਆ ਜੀ, ਮਾਛੀਵਾੜਾ ਸਾਹਿਬ ਤੋਂ ਆਏ ਹਾਂ ਅਸੀਂ।
ਲਖਵਿੰਦਰ ਜੀ, ਅੱਜ ਲੁਧਿਆਣਾ ਦੇ ਆਪਣਾ ਆਟੋ ਡਰਾਈਵ ਜਿਹੜਾ ਲਾਇਸੈਂਸ ਬਣਾਉਣ ਵਾਸਤੇ ਖੜੇ ਹੋ, ਕੀ ਪ੍ਰੋਬਲਮ ਕੀ ਆਈ, ਅੱਜ ਆਪਾਂ ਧਰਨਾ ਲਗਾਇਆ?
ਸਰ, ਇਹ 150 ਬੰਦਾ ਉਰੇ ਤਕਰੀਬਨ ਜਿਨ੍ਹਾਂ ਦੇ ਅੱਜ ਅਪਾਇੰਟਮੈਂਟ ਹੈ, ਜਿਨ੍ਹਾਂ ਦੀ ਡਰਾਈਵਿੰਗ ਦੀ 160 ਬੰਦਾ, ਹਾਂ 160 ਬੰਦਾ ਉਰੇ ਮੌਜੂਦ ਹੈ।
160 ਬੰਦੇ ਟੋਟਲ।
ਔਰ 9 ਵਜੇ ਤੋਂ ਉਰੇ ਲੋਕ ਪਬਲਿਕ ਆਈ ਹੋਈ ਹੈ। ਔਰ 9 ਵਜੇ ਤੋਂ ਇਹਨਾਂ ਦੇ ਕੋਲ ਕੋਈ, ਇਹਨਾਂ ਨੇ ਸਾਨੂੰ 10 ਵਜੇ, 11 ਵਜੇ, 12 ਵਜੇ ਲਾਰੇ ਤੇ ਲਾਰਾ, ਲਾਰੇ ਤੇ ਲਾਰਾ।
ਸਾਨੂੰ ਕਲੀਅਰ ਟਾਈਮ ਨਹੀਂ ਦਿੰਦੇ ਜੀ।
ਔਰ ਕਿਸੇ ਨੇ ਲੰਚ ਬ੍ਰੇਕਫਾਸਟ ਵੀ ਨਹੀਂ ਕੀਤਾ ਹੋਇਆ, ਭੁੱਖੇ ਬੈਠੇ ਨੇ, ਨਾ ਪਾਣੀ ਪੀਣ ਜਾਂਦੇ ਨੇ ਪਬਲਿਕ,
ਸਾਰੇ ਨੌ।
ਪਾਣੀ ਪੀਣ ਨੂੰ ਕੁਝ ਨਹੀਂ ਹੋ ਰਿਹਾ। ਔਰ ਜਾ ਵੀ ਨਹੀਂ ਰਹੇ ਵੀ ਕਦੇ ਕੋਈ ਬੰਦਾ ਆ ਕੇ ਫੋਟੋ ਕਹਿ ਨਾ ਦੇਵੇ ਤਾਂ ਸਾਡਾ ਟਾਈਮ ਨਾ ਲੰਘ ਜਾਵੇ।
ਅੱਛਾ,
ਔਰ ਇੰਨੀ ਪਰੇਸ਼ਾਨੀ, ਇਹਨਾਂ ਦਾ ਕਸੂਰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਸਾਡਾ ਕਸੂਰ ਕੀ ਹੈ ਔਰ ਕਿਹੜਾ ਮੁਲਾਜ਼ਮ ਹੈ ਜਿਹੜਾ ਸਾਡੇ ਸਾਹਮਣੇ ਆ ਕੇ ਗੱਲ ਵੀ ਨਹੀਂ ਕਰ ਰਿਹਾ।
ਕੀ ਦਿੱਕਤ ਕੀ ਆ ਰਹੀ ਹੈ ਆਪਾਂ ਨੂੰ, ਮੇਨ ਦਿੱਕਤ ਕੀ ਆ ਰਹੀ
ਸਾਡਾ ਕੰਮ ਹੀ ਨਹੀਂ ਹੋ ਰਿਹਾ ਜੀ।
ਸਰ, ਫੋਟੋ ਦਾ ਅੱਜ ਇਹਨਾਂ ਨੇ ਟਰਾਈ ਲੈਣੀ ਸੀ, ਡਰਾਈਵ ਟਰਾਈ ਲੈਣੀ ਸੀ।
ਅੱਛਾ ਜੀ।
ਔਰ ਟਰਾਈ ਦੇ ਵਿੱਚੋਂ ਜਿਹੜਾ ਬੰਦੇ ਨੇ ਫੋਟੋ ਕਰਨੀ ਹੈ ਜਾਂ ਕੁਝ ਵੀ ਕਰਨਾ, ਉਹ ਮੁਲਾਜ਼ਮ ਹੀ ਨਹੀਂ ਹੈਗਾ ਉਰੇ ਔਰ ਹਾਜ਼ਰ ਨਹੀਂ ਹੋਇਆ, ਉਹ ਫੋਨ ਨਹੀਂ ਚੱਕ ਰਿਹਾ।
ਮੁਲਾਜ਼ਮ ਹੀ ਨਹੀਂ ਹੈਗਾ।
ਸੁਬਹ ਆਇਆ।
ਔਰ ਸਾਨੂੰ ਟਾਈਮ ਦਿੱਤਾ ਹੋਇਆ ਉਰੇ ਪਹੁੰਚਣ ਦਾ, 150 ਬੰਦਾ ਉਰੇ ਬੈਠਾ, 160 ਬੰਦਾ ਬੈਠਾ।
ਜਿਹੜੇ ਅੰਦਰ ਮੁਲਾਜ਼ਮ ਬੈਠੇ ਉਹਨਾਂ ਨਾਲ ਗੱਲ ਕੀਤੀ ਤੁਸੀਂ?
ਉਹਨਾਂ ਨਾਲ ਗੱਲ ਕੀਤੀ ਆ ਜੀ, ਉਹ ਲਾਰੇ ਤੇ ਲਾਰਾ, 10 ਵਜੇ ਆਉਂਦੇ ਆ, 11 ਵਜੇ ਆਉਂਦੇ ਆ।
ਕੋਈ ਸੁਣਵਾਈ ਨਹੀਂ ਜੀ।
ਫਿਰ ਉਹ ਮੁੰਡਾ ਕਹਿੰਦਾ ਵੀ ਸਰ ਮੇਰਾ ਤਾਂ ਫੋਨ ਹੀ ਨਹੀਂ ਚੱਕਦੇ ਉਹ।
ਅੱਛਾ ਜੀ।
ਉਹਨਾਂ ਫੋਨ ਬੰਦ ਕਰ ਲਿਆ। ਹੁਣ ਉਹਨਾਂ ਨੇ ਹਾਰ ਕੇ ਜਦੋਂ ਅਸੀਂ ਇੱਥੇ ਹੱਲਾ ਕੀਤਾ ਥੋੜਾ, ਫਿਰ ਉਹਨੇ ਫੋਨ ਚੱਕਿਆ, ਪਤਾ ਨਹੀਂ ਕਿਹੜੇ ਨੰਬਰ ਤੇ ਉਹਨੇ ਦੁਬਾਰਾ ਕਾਲ ਕਰੀ ਆ, ਫੋਨ ਚੱਕਿਆ। ਹੁਣ ਕਹਿੰਦਾ ਮੈਂ 2 ਵਜੇ ਆਉਂਗਾ, ਲੰਚ ਟਾਈਮ ਹੋ ਗਿਆ। ਇਹ ਜਿਹੜੀ ਪਬਲਿਕ ਭੁੱਖੀ ਬੈਠੀ ਹੈ, ਇਹਦਾ ਕੌਣ ਜ਼ਿੰਮੇਵਾਰ ਹੈ? ਇਹਨਾਂ ਦਾ ਕਸੂਰ ਕੀ ਆ? ਗਲਤੀ ਪੁੱਛਣੀ ਚਾਹੁੰਦੇ ਹਾਂ ਅਸੀਂ ਤਾਂ। ਉਹ ਬੰਦਾ ਸਾਨੂੰ ਆ ਕੇ ਜਵਾਬ ਦੇਵੇ।
ਅੱਛਾ, ਜੇਕਰ ਬਾਈ ਚਾਂਸ ਇਹ ਨਹੀਂ ਆਂਦਾ, ਹੁਣ 2 ਵਜੇ ਤੋਂ ਬਾਅਦ ਵੀ ਨਹੀਂ ਆਂਦਾ, ਤੇ ਫਿਰ ਇਹ ਕਿੱਦਾਂ ਗੱਲ ਹੋ ਸਕਦੀ ਹੈ ਦੁਬਾਰਾ?
ਸਰ, ਇਹਦੀ ਕੈਂਸਲ ਆ।
ਕੈਂਸਲ ਹੈ ਜੀ ਅਪਾਇੰਟਮੈਂਟ, ਕੈਂਸਲ।
ਨਿਊ ਡੇਟ ਚੱਕਣੀ ਪੈਣੀ ਹੈ।
ਇਹ ਜਿਹੜਾ ਮੈਂ ਉਹੀ ਜਵਾਬ ਦੇਣਾ ਚਾਹੁੰਦਾ, ਇਹ ਡੇਟ ਕੈਂਸਲ ਹੁੰਦੀ ਆ ਤਾਂ ਦੁਬਾਰਾ ਇਹਦਾ ਪੈਸਾ ਜਿਹੜਾ ਪਬਲਿਕ ਦਾ ਪੈਸਾ ਜਾਣਾ, ਦੁਬਾਰਾ ਡੇਟ ਲੈਣੀ ਪੈਣੀ।
ਕਿੰਨੀ ਕਿੰਨੀ ਫੀਸ ਦੁਬਾਰਾ ਲੈਣੀ ਪੈਂਦੀ ਹੈ?
ਇਹ 500 ਕੁ ਨਹੀਂ, 500 ਕੁਛ ਆ ਦੀ ਪਹਿਲੇ ਦੀ। ਹਾਂਜੀ, ਉਹ 1300 ਕੁਛ ਆ, ਉਹਦਾ ਕੌਣ ਜ਼ਿੰਮੇਵਾਰ ਆ ਜੀ?
ਅੱਛਾ, ਅੱਛਾ ਜੀ।
ਇਹ ਡੇਟ ਲੰਘ ਜਾਂਦੀ ਆ, ਕੌਣ ਜ਼ਿੰਮੇਵਾਰ ਆ ਇਸ ਚੀਜ਼ ਦਾ?
ਤੇ ਅੰਦਰ ਦੇ ਕੋਈ ਕਿਸੇ ਅਧਿਕਾਰੀ ਨੇ ਕੀਤੀ ਗੱਲਬਾਤ ਹੁਣ ਕੋਈ ਕਿੱਦਾਂ?
ਨਹੀਂ, ਕੋਈ ਅਧਿਕਾਰੀ ਨਹੀਂ ਜੀ, ਕੋਈ ਅਧਿਕਾਰੀ ਨਹੀਂ।
ਰਿਸਪੌਂਸ ਹੀ ਨਹੀਂ ਦਿੰਦਾ ਜੀ ਕੋਈ।
ਕੀ ਮੰਗ ਕੀ ਕਰਦੇ ਹੋ?
ਹਲੋ ਜੀ।
ਸਰ, ਅਸੀਂ ਮੰਗ ਕੀ ਕਰਨੀ ਆ, ਸਾਡਾ ਟਾਈਮ ਤੇ ਇਹ ਪਬਲਿਕ ਦਾ ਕੰਮ ਹੋਣਾ ਚਾਹੀਦਾ ਟਾਈਮ ਤੇ। ਜੇ ਸੱਦਿਆ ਤਾਂ ਉਹਨਾਂ ਨੂੰ ਪੂਰੇ ਟਾਈਮ ਤੇ ਮੁਲਾਜ਼ਮ ਨੂੰ ਇੱਥੇ ਹਾਜ਼ਰ ਹੋਣਾ ਚਾਹੀਦਾ ਸੀ। ਔਰ ਅਸੀਂ ਧਰਨਾ ਦੇਵਾਂਗੇ, ਅਸੀਂ ਚੱਕਾ ਜਾਮ ਕਰਾਂਗੇ ਜੇ ਨਾ ਸਾਡੀ ਹੁਣ ਥੋੜੀ ਦੇਰ ਤੱਕ ਮੁਲਾਜ਼ਮ ਕੋਈ ਪਹੁੰਚਿਆ ਔਰ ਨਾ ਇਹਨਾਂ ਦੀ ਪਬਲਿਕ ਦੀ ਸੁਣਵਾਈ ਨਾ ਹੋਈ।
ਕਿਹੜੇ ਪਿੰਡੋਂ ਆਏ?
ਜੀ ਮੇਰਾ ਨਾਮ, ਅਸੀਂ ਲੁਧਿਆਣੇ ਤੋਂ ਹੀ ਆ ਜੀ।
ਅੱਛਾ, ਅੱਜ ਕਿੱਥੇ ਖੜੇ ਹੋ, ਕੀ ਗੱਲਬਾਤ?
ਅੱਜ ਅਸੀਂ ਖੜੇ ਹਾਂ ਜੀ ਡਰਾਈਵਿੰਗ ਸੈਂਟਰ ਆਪਣਾ ਲਾਇਸੈਂਸ ਬੰਦੇ ਜਿੱਥੇ ਜੀ ਸਾਨੂੰ ਦਿੱਕਤ ਆ ਰਹੀ। ਅਸੀਂ ਸਵੇਰੇ 8:30 ਵਜੇ ਦੇ ਆਏ ਆ ਜੀ ਇੱਥੇ, ਠੀਕ ਆ ਜੀ। ਸਾਨੂੰ ਇਹਨਾਂ ਨੇ 11 ਵਜੇ ਦਾ ਟਾਈਮ ਦਿੱਤਾ, ਅਸੀਂ 11 ਵਜੇ ਆਵਾਂਗੇ, ਅਸੀਂ ਚੱਲੇ ਆ ਕਿਤੇ, ਲੇਕਿਨ ਅਸੀਂ 11 ਵਜੇ ਦੁਬਾਰਾ ਆਏ ਆ, ਇੱਥੇ ਆ ਕੇ ਸਾਨੂੰ ਕੋਈ ਹਾਜ਼ਰ ਨਹੀਂ ਆ।
ਅੱਛਾ ਜੀ।
ਠੀਕ ਆ ਜੀ, ਆ 2 ਵੱਜ ਚੱਲੇ ਆ, ਹਜੇ ਤੱਕ ਕੋਈ ਹਾਜ਼ਰ ਨਹੀਂ ਬੰਦਾ। ਸਾਡਾ 1300 ਰੁਪਇਆ ਲੱਗਾ ਅੱਜ ਸਾਡਾ ਟਰਾਈ ਸੈਂਟਰ ਦੀ, ਉਹ ਸਾਡਾ ਨਸ਼ਟ ਹੈ ਜੀ। ਸਾਨੂੰ ਫੇਰ ਦੁਬਾਰਾ ਆਉਣਾ ਪੈਣਾ, ਸਾਡੇ ਪੈਸੇ ਬੇਕਾਰ ਆ। ਆ ਸੈਂਟਰ ਦੇਖ ਲਓ ਕਿੰਨੀ ਗੰਦਗੀ ਆ, ਜਾਨਵਰ ਘੁੰਮਦਾ, ਝਾੜੀਆਂ, ਇਹ ਕੀ ਹਾਲ ਹੈ ਇੱਥੇ ਦਾ। ਬਹੁਤ ਪਰੇਸ਼ਾਨ ਆ ਜੀ ਇਹਨਾਂ ਤੋਂ ਅਸੀਂ।
ਤੇ ਹਾਲੇ ਤੱਕ ਕਿਸੇ ਨੇ
ਹਜੇ ਤੱਕ ਕੋਈ ਰਿਸਪੌਂਸ ਹੀ ਨਹੀਂ ਜੀ, ਬੰਦਾ ਹੀ ਨਹੀਂ ਅੱਗੇ ਆ ਰਿਹਾ। ਆ ਰਹੇ ਆ 15 ਮਿੰਟ ਆਉਂਦਾ, 20 ਮਿੰਟ ਆਉਂਦਾ, ਬਸ ਇਹੀ ਕੁਛ ਹੋ ਰਿਹਾ ਜੀ। 11 ਵਜੇ ਤੋਂ ਲੈ ਕੇ 1:30 ਵੱਜ ਗਿਆ, ਦੇਖ ਲਓ ਆ 160 ਬੰਦਾ ਖੜਿਆ, ਤੁਸੀਂ ਦੇਖ ਸਕਦੇ ਹੋ ਆਪ।
ਭਾਈ, ਨਾਮ ਦੱਸਿਓ, ਕੀ ਨਾਮ ਹੈ ਜੀ?
ਧਰਮਿੰਦਰ ਸਿੰਘ ਜੀ।
ਧਰਮਿੰਦਰ ਜੀ, ਸਵੇਰ ਤੋਂ ਲੋਕ 7:30 ਵਜੇ ਤੋਂ ਬਾਹਰ ਖੜੇ ਨੇ ਆਰਟੀਓ ਦਫ਼ਤਰ ਦੇ ਬਾਅਦ, ਤੇ ਜਿਨ੍ਹਾਂ ਦਾ ਅੱਜ ਲਾਇਸੈਂਸ ਦੀ ਜਿਹੜੀ ਹੁਣ ਟੈਸਟ ਡਰਾਈਵਿੰਗ ਹੋਣੀ ਸੀ, ਪਰ ਹੁਣ 2 ਵੱਜ ਚੁੱਕੇ, ਤੁਸੀਂ 2 ਵਜੇ ਆਫਿਸ ਆ ਰਹੇ ਹੋ।
ਸਰ, ਮੈਂ ਕਿਸੇ ਵੀ ਕੇਸ ਦੇ ਗਵਾਹੀ ਦੇ ਤੌਰ ਤੇ ਵਿਜੀਲੈਂਸ ਦਫ਼ਤਰ ਗਿਆ ਸੀਗਾ ਆਰਟੀਓ ਸਾਹਿਬ ਦੇ ਹੁਕਮਾਂ ਤੇ।
ਅੱਛਾ ਜੀ।
ਉਹ ਮੈਂ ਹੁਕਮ ਜਦੋਂ ਜਿੱਦਾਂ ਮੈਨੂੰ ਹੋਇਆ, ਮੈਨੂੰ ਜਾਣਾ ਪਿਆ। ਗਵਾਹੀ ਦੇਣ ਉਪਰੰਤ ਮੈਂ ਇੱਥੇ ਪਹੁੰਚਿਆ ਜੀ।
ਪੰਜਾਬ ਸਰਕਾਰ ਵੱਲੋਂ ਤਾਂ ਹੁਕਮ ਜਾਰੀ ਕੀਤੇ ਗਏ ਆ ਵੀ ਸਾਰੇ ਅਧਿਕਾਰੀ ਆਪਣੇ ਟਾਈਮ ਸਿਰ ਡਿਊਟੀ ਤੇ ਆਉਣਗੇ ਤੇ ਟਾਈਮ ਸਿਰ ਛੁੱਟੀ ਤੇ ਜਾ ਸਕਦੇ ਆ, ਪਰ ਤੁਸੀਂ ਆਪਣੀ ਡਿਊਟੀ ਤੇ ਤਾਂ ਹੈ ਹੀ ਨਹੀਂ ਸੀਗੇ।
ਮੈਂ ਵੀਰੇ 8:30 ਵਜੇ, 8:30 ਵਜੇ ਦਾ ਮੈਂ ਵੀ ਇੱਥੇ ਬੈਠਾ, ਹਾਜ਼ਰੀ ਮੇਰੀ ਲੱਗੀ ਹੈ, ਚੈੱਕ ਕਰ ਸਕਦਾ ਆਨਲਾਈਨ।
ਤੇ ਆਰਟੀਓ ਦਫ਼ਤਰ ਆਰਟੀਓ ਅੱਛਾ, ਪਰ ਲੋਕ ਕਹਿੰਦੇ ਅਸੀਂ 7:30 ਵਜੇ ਬੈਠੇ, ਕੋਈ ਹੈ ਹੀ ਨਹੀਂ, ਤੁਸੀਂ ਆਏ ਨਹੀਂ, ਸਵੇਰ ਦਾ ਫੋਨ ਨਹੀਂ ਚੱਕਿਆ ਲੋਕਾਂ
8:30 ਵਜੇ। ਵੀਰੇ, ਦਫ਼ਤਰ ਦਾ ਟਾਈਮ ਤਾਂ 9 ਵਜੇ ਦਾ, ਦਫ਼ਤਰ ਲੋਕ 7:30 ਕੀ ਕਰਨਾ ਹੈ, ਤੂੰ ਵੀ ਸਿਆਣਾ ਹੈ।
ਲੋਕ ਤਾਂ ਤਾਂ ਬੈਠੇ ਨਾ ਵੀ
ਵੀਰੇ, ਮੇਰੇ ਕੋਲ ਪ੍ਰੂਫ ਹੈਗਾ, 8:30 ਵਜੇ ਮੈਂ ਹਾਜ਼ਰੀ ਲਾ ਕੇ ਗਿਆ, ਉਰੇ ਕੋਈ ਨਹੀਂ ਸੀਗਾ ਉਦੋਂ।
ਕਾਹਦਾ ਪ੍ਰੂਫ? ਅੱਛਾ ਜੀ।
ਆਨਲਾਈਨ ਹਾਜ਼ਰੀ ਲੱਗਦੀ ਹੈ, ਤੁਸੀਂ ਫੋਨ ਤੇ ਚੈੱਕ ਕਰ ਸਕਦੇ ਹੋ।
ਪਰ ਤੁਸੀਂ ਆਫਿਸ ਦੇ ਕੰਮ ਗਏ ਸੀਗੇ ਤੇ ਤੁਹਾਡੇ ਇਲਾਵਾ ਕਿਸੇ ਦੀ ਡਿਊਟੀ ਨਹੀਂ ਲਗਾਈ ਗਈ?
ਹਾਂ, ਉਹ ਦਫ਼ਤਰੀ ਕੰਮ ਗਏ ਸੀਗੇ। ਵੀਰੇ, ਇਹ ਟਰੈਕ ਦੀ ਆਈਡੀ ਨਹੀਂ ਹੈਗੀ, ਦੋ ਤਾਂ EMPLOYEE ਨੇ ਉਰੇ।
ਜੀ, ਦੂਸਰਾ EMPLOYE ਕਿੱਥੇ ਸੀ ਜਿਹਦੀ ਆਈਡੀ?
ਇੱਕ ਤਿੰਨ EMPLOYEE ਆ ਵੀਰੇ, ਇੱਕ ਬੰਦਾ ਫੋਟੋ ਕਰ ਰਿਹਾ, ਇੱਕ ਸਕਰੂਟਨੀ ਕਰ ਰਿਹਾ, ਤੀਸਰੇ ਨੇ ਟੈਸਟ ਲੈਣਾ।
ਤੇ ਇਹ ਵੱਡੀ ਲਾਪਰਵਾਹੀ ਨਹੀਂ? ਜੇ ਮੰਨ ਲਓ ਤੁਸੀਂ ਵੀ ਆਪਣੇ ਕੰਮ ਗਏ ਹੋ, ਤੁਸੀਂ ਆਫਿਸ ਦੇ ਕੰਮ ਗਏ ਹੋ।
ਮੈਂ ਤਾਂ ਆਫਿਸ ਦਾ ਦਫ਼ਤਰੀ ਕੰਮ ਗਿਆ ਜੀ।
ਜੀ, ਤੇ ਇਹ ਜਿਹੜਾ ਕੰਮ ਆ, ਲੋਕਾਂ ਦਾ ਕੰਮ ਜਿਹੜਾ ਰੁਕਦਾ ਪਿਆ, ਇਹਦੇ ਵਾਸਤੇ ਕੋਈ ਜ਼ਿੰਮੇਵਾਰੀ ਲਾਣੀ ਚਾਹੀਦੀ ਹੈ, ਤੁਸੀਂ ਆਪ ਸਮਝਦਾਰ ਹੋ।
ਵੀਰੇ, ਤੁਸੀਂ ਰਿਗਾਰਡਿੰਗ ਸਾਹਿਬ ਨਾਲ ਗੱਲ ਕਰ ਲਓ, ਮੈਂ ਤੁਹਾਨੂੰ ਕਹਿ ਰਿਹਾ ਜੀ।
ਜੀ ਬਿਲਕੁਲ, ਕਿਤੇ ਨਾ ਕਿਤੇ ਗਲਤੀ ਤਾਂ ਹੈ। ਦੇਖੋ, ਤੁਸੀਂ ਤਾਂ ਆਪਣੇ ਕੰਮ ਨਹੀਂ, ਲੋਕਾਂ ਨਾਲ ਧੱਕਾ ਤਾਂ ਹੋ ਰਿਹਾ ਨਾ ਕਿਸੇ ਨਾ ਕਿਤੇ, ਲੋਕ ਤਾਂ ਪਰੇਸ਼ਾਨ ਹੋ ਰਹੇ ਨਾ ਭਾਜੀ।
ਹੁਣ ਗਵਾਹੀ ਵੀ ਵੀਰੇ, ਉਹ ਵੀ ਕੇਸ ਹੈ, ਗਵਾਹੀ ਵੀ ਕਿਸੇ ਨੇ ਤਾਂ ਦੇਣੀ ਹੈ। ਵੀਰੇ, ਜਿਹੜੇ ਜਿੰਨੇ ਐਪਲੀਕੈਂਟ ਖੜੇ ਆ, ਸਭ ਦੇ ਟੈਸਟ ਹੋਣਗੇ।
ਅੱਛਾ ਜੀ।
ਜੇ ਟੈਸਟ ਕੋਈ ਰਹਿ ਰਹਿ ਵੀ ਜਾਂਦਾ ਸੀ, ਐਪਲੀਕੇਸ਼ਨ ਨੋਟ ਕਰਕੇ ਕੱਲ੍ਹ ਦੀ ਡੇਟ 'ਚ ਰੀਸ਼ਡਿਊਲ ਕਰਾ ਦਾਂਗੇ, ਕੋਈ ਪੈਸਾ ਨਹੀਂ ਲੱਗਣਾ ਉਹਦਾ।
ਦੁਬਾਰਾ ਪੈਸੇ ਤਾਂ ਨਹੀਂ ਪ੍ਰੋਵਾਈਡ ਜੀ।